ਸ਼ਾਮ ਨੂੰ ਪੇਟ ਭਰ ਕੇ ਪੀਓਗੇ ਇਹ ਜੂਸ, ਤੁਹਾਡਾ weight ਤਾਂ ਘਟਾਊਗਾ ਹੀ, ਨਾਲ ਚਿਹਰੇ ਉੱਤੇ ਬਹੁਤ ਸਾਰੀ ਗਲੋ ਲਿਆਊਗਾ ਤੇ ਨਾਲ ਹੀ ਖੂਨ ਦੀ ਕਮੀ ਨੂੰ ਬਿਲਕੁਲ ਪੂਰਾ ਕਰ ਦੂਗਾ। ਇਹਦੇ ਲਈ ਇੱਕ ਕਿਲੋ ਲਈ ਆਪਾਂ ਗਾਜਰ, ਚਾਰ ਲਈ ਆਪਾਂ ਕਿੰਨੂ, ਤੁਸੀਂ ਚਾਹੋ ਤਾਂ ਸੰਤਰੇ ਲੈ ਸਕਦੇ ਹੋ। ਤੇ ਇਹਦੇ ਵਿੱਚ ਛੋਟਾ ਜਿਹਾ ਪੀਸ ਆਪਾਂ ਲਿਆ ਅਨਾਨਾਸ ਦਾ, ਦੋ ਲਏ ਚੁਕੰਦਰ ਜਿਹਨੂੰ ਬੀਟ ਰੂਟ ਵੀ ਕਹਿੰਦੇ ਆ। ਉਸ ਤੋਂ ਬਾਅਦ ਸੱਤ ਅੱਠ ਇਹਦੇ ਵਿੱਚ ਪਾਇਓ ਆਂਵਲੇ। ਆਂਵਲਿਆਂ ਦੀਆਂ ਗਿਟਕਾਂ ਵਗੈਰਾ ਤੁਸੀਂ ਕੱਢ ਲਿਓ ਤੇ ਉਹਨੂੰ ਇਸ ਤਰੀਕੇ ਨਾਲ ਕੱਟ ਲਿਓ। ਸਾਰੇ ਸਮਾਨ ਨੂੰ ਇਕੱਠਾ ਕਰਕੇ, ਚਾਹੇ ਤੁਸੀਂ ਜੂਸਰ ਲਿਓ ਚਾਹੇ ਗ੍ਰਾਈਂਡਰ, ਉਹ ਤੁਹਾਡੀ ਮਰਜ਼ੀ। ਫਿਰ ਇੱਕ ਛੰਨੀ ਵਿੱਚ ਨਿਚੋੜ ਲਿਓ ਨਿੰਬੂ, ਹੌਲੀ ਹੌਲੀ ਜੂਸ ਕੱਢਣਾ ਸ਼ੁਰੂ ਕਰ ਦਿਓ, ਪਰ ਗਾਜਰ ਦਾ ਜੂਸ ਹੈ ਜਿਹੜਾ ਸਭ ਤੋਂ ਲਾਸਟ ਤੇ ਕੱਢਿਓ ਕਿਉਂਕਿ ਉਹ ਬਹੁਤ ਜ਼ਿਆਦਾ ਪਤਲਾ ਹੁੰਦਾ। ਉਸ ਤੋਂ ਬਾਅਦ ਜੀ ਆਪਾਂ ਜੂਸ ਕੱਢ ਕੇ ਕਰ ਲਿਆ ਤਿਆਰ, ਵਿੱਚ ਪਾਇਓ ਕਾਲੀ ਮਿਰਚ, ਕਾਲਾ ਨਮਕ ਤੇ ਇਹਨੂੰ ਤੁਸੀਂ ਫੁੱਲ ਪੇਟ ਭਰ ਕੇ ਪੀਓ। ਚਾਹੋ ਤਾਂ ਇਹਦੇ ਵਿੱਚ ਪੁਦੀਨਾ ਪਾ ਸਕਦੇ ਹੋ, ਚੀਆ ਸੀਡਸ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਬਹੁਤ ਮਜ਼ੇਦਾਰ ਜੂਸ ਬਣ ਕੇ ਤਿਆਰ ਹੁੰਦਾ। ਇਹ ਤਰੀਕਾ ਜ਼ਰੂਰ ਅਪਣਾਇਓ, weight ਵੀ ਲੋਸ ਕਰਦਾ, ਚਿਹਰੇ ਤੇ ਗਲੋ ਵੀ ਆਉਂਦੀ ਹੈ ਤੇ ਪੀਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦਾ, ਕਿਉਂਕਿ ਬਾਜ਼ਾਰ ਵਿੱਚ ਆਪਾਂ ਨੂੰ ਇੰਨਾ ਵਧੀਆ ਜੂਸ ਤਿਆਰ ਕਰਕੇ ਕੋਈ ਨਹੀਂ ਪਿਆਉਂਦਾ।